ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਸਾਰੀ ਸੰਗਤ ਫਤਿਹ ਬੁਲਾਓ ਜੀ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਸਤਿਗੁਰੂ ਜੀ ਦੇ ਪ੍ਰਕਾਸ਼ ਔਰ ਪ੍ਰਕਾਸ਼ ਦੀ ਸੇਵਾ ਤੋਂ ਬਾਅਦ ਗੁਰੂ ਮਹਾਰਾਜ ਦੀ ਪਾਵਨ ਬਾਣੀ ਦਾ ਨਿਤਨੇਮ ਔਰ ਨਿਤਨੇਮ ਤੋਂ ਬਾਅਦ ਹਰ ਰੋਜ਼ ਕਥਾ ਦੇ ਵਿੱਚ ਆਪਾਂ ਸਾਰੇ ਹਾਜ਼ਰੀ ਭਰਦੇ ਹਾਂ। ਪੰਜ ਬਾਣੀਆਂ ਦਾ ਨਿਤਨੇਮ ਜੋ ਗੁਰੂ ਮਹਾਰਾਜ ਜੀਆਂ ਦੇ ਬਚਨ ਹਨ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਫਿਰ ਚੌਪਈ ਸਾਹਿਬ ਤੇ ਫਿਰ ਆਨੰਦ ਸਾਹਿਬ। ਇਹ ਮਹਾਰਾਜ ਜੀਆਂ ਨੇ ਗੁਰਸਿੱਖ ਨੂੰ ਨਿਤਨੇਮ ਦਾ ਬਚਨ ਕੀਤਾ ਹੈ। ਜਿਹੜਾ ਭਾਈ ਨਿਤਨੇਮ ਦੀਆਂ ਬਾਣੀਆਂ ਨੂੰ ਪੜ੍ਹ ਸਕਦਾ ਹੈ, ਉਹ ਨਿਤਨੇਮ ਦੀਆਂ ਬਾਣੀਆਂ ਨੂੰ ਪੜ੍ਹੇ। ਜਿਹੜਾ ਪੜ੍ਹਨ ਨਹੀਂ ਜਾਣਦਾ, ਸੰਥਿਆ ਪੰਥਿਆ ਨਹੀਂ ਹੋਈ ਜਾਂ ਫਿਰ ਅਨਪੜ੍ਹ ਹੈ, ਅੱਖਰ ਪੜ੍ਹਨੇ ਨਹੀਂ ਆਉਂਦੇ, ਉਹਨੂੰ ਮਹਾਰਾਜ ਦਾ ਹੁਕਮ ਹੈ ਭਾਈ ਬੈਠ ਕਰਕੇ ਸੁਣ ਲੈਣਾ ਹੈ। ਤੇ ਜੇਕਰ ਕਿਸੇ ਨੂੰ ਨਿਤਨੇਮ ਸੁਣਨ ਦਾ ਵੀ ਕੋਈ ਸਬੱਬ ਨਾ ਬਣੇ, ਫਿਰ ਮਹਾਰਾਜ ਜੀਆਂ ਨੇ ਬਚਨ ਕੀਤਾ ਭਾਈ ਕਿ ਜਿੰਨਾ ਵੀ ਸਮਾਂ ਹੋ ਸਕਦਾ ਫਿਰ ਮੂਲ ਮੰਤਰ ਜਾਂ ਵਾਹਿਗੁਰੂ ਗੁਰ ਮੰਤਰ ਦਾ ਜਾਪ ਕਰ ਲੈਣਾ ਚਾਹੀਦਾ। ਤੋ ਆਪ ਜੀ ਸੰਗਤ ਸਾਰੇ ਵਡਭਾਗੇ ਹੋ ਜੋ ਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਨਿਤਾ ਪ੍ਰਤੀ ਕਥਾ ਸਰਵਣ ਕਰਨ ਵਾਸਤੇ ਪਹੁੰਚਦੇ ਹੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਜਿਹਦਾ ਜਿਹਦਾ ਵੀ ਨਾਮ ਆਇਆ ਹੈ, ਉਹ ਭਾਵੇਂ ਦੇਵਤਾ ਹੈ ਤੇ ਭਾਵੇਂ ਰਾਖਸ਼ ਹੈ, ਉਹਨਾਂ ਦੇ ਸਾਰਿਆਂ ਦੇ ਜੀਵਨ ਦੀ ਵਾਰਤਾ ਆਪਾਂ ਨਿਤਾ ਪ੍ਰਤੀ ਪੜ੍ਹ ਸੁਣ ਰਹੇ ਹਾਂ। ਤੇ ਕੱਲ੍ਹ ਜਿਹੜੀ ਆਪਾਂ ਵਿਚਾਰ ਸਾਂਝੀ ਕੀਤੀ, ਜੋ ਸਾਖੀ, ਜੋ ਪ੍ਰਮਾਣ, ਜੋ ਇਤਿਹਾਸ, ਉਹ ਸੀ ਰਾਜੇ ਜਨਮੇਜੇ ਦੀ ਕਥਾ। ਰਾਜੇ ਜਨਮੇਜੇ ਨੂੰ ਉਸ ਦੇ ਗੁਰੂ ਨੇ ਪਹਿਲਾਂ ਦੱਸ ਦਿੱਤਾ ਸੀ, ਤੇਰੇ ਜੀਵਨ ਵਿੱਚ ਤੇਰੀ ਲਿਖਤਕਾਰ, ਤੇਰੀ ਹੋਣੀ ਦੇ ਵਿੱਚ ਆਹ ਕੁਝ ਲਿਖਿਆ ਹੋਇਆ। ਉਹਨੇ ਆਖਿਆ ਵੀ ਜਦ ਪਹਿਲਾਂ ਪਤਾ ਲੱਗ ਜਾਏ ਬੰਦਾ ਫਿਰ ਉਹ ਗਲਤੀਆਂ ਨਹੀਂ ਕਰਦਾ। ਤਾਂ ਗੁਰੂ ਵੇਦ ਵਿਆਸ ਜੀਆਂ ਨੇ ਉਸ ਨੂੰ ਕਿਹਾ ਕਿ ਤੂੰ ਤਾਂ ਇਹ ਬੜੀ ਸਿਆਣੀ ਗੱਲ ਕਰਦਾ ਹੈ ਵੀ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ ਜੇ ਪਤਾ ਲੱਗ ਜਾਵੇ, ਪਰ ਜਿਹੜੀ ਹੋਣੀ ਹੈ, ਭਾਵੀ ਹੈ, ਮਨੁੱਖ ਨੂੰ ਖਿੱਚ ਕੇ ਲੈ ਜਾਂਦੀ ਹੈ, ਮਨੁੱਖ ਦਾ ਫਿਰ ਉੱਥੇ ਵੱਸ ਨਹੀਂ ਚੱਲਦਾ, ਉਹਦੀ ਪੇਸ਼ ਨਹੀਂ ਜਾਂਦੀ ਕੋਈ। ਸੋ ਕੱਲ੍ਹ ਆਪ ਜੀ ਨੇ ਸਾਰੀ ਉਹ ਕਥਾ ਵਾਰਤਾ ਸੁਣੀ ਹੈ 2 ਦਿਨਾਂ ਦੇ ਵਿੱਚ। ਆਓ ਜੀ ਅੱਜ ਅੱਗੇ ਜਰਾਸੰਧ ਨੂੰ ਮਾਰਨ ਦੀ ਕਥਾ। ਇਹ ਕ੍ਰਿਸ਼ਨ ਭਗਵਾਨ ਜੀ ਦੇ ਸਮੇਂ ਦੀ ਵਾਰਤਾ ਹੈ। ਆਓ ਆਪਾਂ ਮਨ ਚਿੱਤ ਇਕਾਗਰ ਕਰਕੇ ਸਾਰੇ ਇਸ ਕਥਾ ਵਾਰਤਾ ਨੂੰ ਸਰਵਣ ਕਰੀਏ। ਰਸਨਾ ਪਵਿੱਤਰ ਕਰੋ, ਮਨ ਬਿਰਤੀ ਜੋੜ ਕੇ ਸਾਰੇ ਜਪੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਰਾਸੰਧ ਨੂੰ ਮਾਰਨ ਦੀ ਕਥਾ। ਇੱਕ ਰਾਜਾ ਹੋਇਆ, ਉਸ ਦਾ ਨਾਮ ਸੀ ਵਿਹਾਦਰਥ। ਉਹਦੀਆਂ ਦੋ ਰਾਣੀਆਂ ਸੀ। ਦੋਵਾਂ ਰਾਣੀਆਂ ਦੇ ਘਰ ਪੁੱਤਰ ਜਨਮੇ। ਇੱਕ ਪੁੱਤਰ ਤਾਂ ਚੰਗਾ ਭਲਾ ਸੀ, ਠੀਕ, ਪਰ ਦੂਜੀ ਰਾਣੀ ਦਾ ਜਿਹੜਾ ਪੁੱਤਰ ਸੀ ਉਸ ਦੇ ਦੋ ਵਾਗਾਂ ਸਨ। ਇੱਕ ਪਾਸੇ ਇੱਕ ਲੱਤ, ਇੱਕ ਬਾਂਹ ਤੇ ਅੱਧਾ ਸਿਰ, ਦੂਜੇ ਪਾਸੇ ਦੂਜੀ ਲੱਤ, ਦੂਜੀ ਬਾਂਹ ਤੇ ਅੱਧਾ ਸਿਰ। ਮਤਲਬ ਜਿਵੇਂ ਆਪਾਂ ਇਹ ਸਮਝੀਏ ਵੀ ਕਿਸੇ ਮਨੁੱਖ ਨੂੰ ਸਿਰ ਤੋਂ ਲੈ ਕੇ ਹੇਠਾਂ ਤੱਕ ਵਿਚਕਾਰੋਂ ਚੀਰ ਦਿੱਤਾ ਹੁੰਦਾ ਕਿਸੇ ਨੇ, ਦੋ ਫਾੜ ਕਰਤਾ ਹੁੰਦਾ, ਤਾਂ ਐ ਦੋ ਫਾੜ ਦੋ ਵਾਗਾਂ ਸਨ। ਜਦੋਂ ਇਹੋ ਜਿਹਾ ਬੱਚਾ ਜਨਮਿਆ ਦੇਖਿਆ ਤਾਂ ਸਾਰੇ ਡਰ ਗਏ, ਘਬਰਾ ਗਏ, ਦਾਈ ਘਬਰਾ ਗਈ। ਤਾਂ ਉਸਨੇ ਉਹ ਬੱਚਾ ਬਾਹਰ ਸੁੱਟਤਾ। ਉਹ ਬੱਚਾ ਜਦੋਂ ਬਾਹਰ ਸੁੱਟਿਆ ਤੇ ਉੱਥੇ ਇੱਕ ਦੈਂਤਨੀ ਆਈ, ਉਹਦਾ ਨਾਮ ਸੀ ਜਰਾ, ਰਾਖਸ਼ਣੀ ਸੀ, ਉਹਦਾ ਨਾਮ ਸੀ ਜਰਾ। ਉਹਨੇ ਦੋਵੇਂ ਹਿੱਸੇ ਫੜ ਕੇ ਉਹਨਾਂ ਨੂੰ ਆਪਸ ਵਿੱਚ ਜੋੜਤਾ ਤੇ ਜੋੜ ਕੇ ਆਵਾਜ਼ ਦਿੱਤੀ ਵੀ ਇਹਦੇ ਵਿੱਚ ਜਾਨ ਪੈ ਜਾਵੇ ਤੇ ਰੋਣ ਹੱਸਣ ਇਹ ਦੋਵੇਂ ਹਿੱਸੇ ਲੱਗ ਪੈਣ।
ਤੇ ਜਦੋਂ ਉਸਨੇ ਇਹ ਆਵਾਜ਼ ਕੀਤੀ, ਦੋਨੇ ਹਿੱਸੇ ਜੋੜ ਦਿੱਤੇ ਜਰਾ ਨਾਮ ਦੀ ਰਾਖਸ਼ਣੀ ਨੇ। ਉਸ ਦੈਂਤ ਦੇ ਇਸ ਬੋਲ ਤੇ ਉਹ ਬੱਚਾ ਜਿਉਂਦਾ ਹੋ ਗਿਆ ਤੇ ਉਸ ਨੂੰ ਉਹ ਚੁੱਕ ਕੇ ਘਰੇ ਲੈ ਗਈ ਆਪਦੇ। ਜਰਾ ਉਸ ਰਾਖਸ਼ਣੀ ਦਾ ਨਾਮ ਸੀ ਤੇ ਸਿੰਧ ਦਾ ਮਤਲਬ ਹੁੰਦਾ ਜੋੜਨਾ। ਜਰਾ ਸਿੰਧ। ਜਰਾ ਨਾਮ ਦੀ ਰਾਖਸ਼ਣੀ ਨੇ ਜਿਹੜੇ ਬੱਚੇ ਨੂੰ ਸਿੰਧ ਕਹੀਏ ਜੋੜਿਆ, ਉਹਦਾ ਨਾਮ ਰੱਖ ਦਿੱਤਾ ਜਰਾ ਸਿੰਧ। ਉਹ ਦੈਂਤ ਦੇ ਕੋਲ ਰਿਹਾ ਤੇ ਹੌਲੀ ਹੌਲੀ ਉਹਦਾ ਪਾਲਣ ਪੋਸ਼ਣ ਹੁੰਦਾ ਰਿਹਾ। ਇੱਕ ਦਿਨ ਐਸਾ ਆਇਆ, ਉਹਨੇ ਸਾਰੇ ਦੈਤਾਂ ਦੀ ਸੈਨਾ ਨੂੰ ਇਕੱਠਾ ਕਰ ਲਿਆ। ਇਕੱਠਾ ਕਰਕੇ ਤੇ ਮਗਧ ਨਾਮ ਦਾ ਦੇਸ਼ ਉਹਨੇ ਜਿੱਤ ਲਿਆ ਤੇ ਉੱਥੋਂ ਦਾ ਰਾਜਾ ਬਣ ਗਿਆ। ਬਹਾਦਰ ਬਹੁਤ ਸੀ ਤੇ ਉਸ ਦੇ ਬਹਾਦਰੀ ਦੀਆਂ ਤੇ ਰਾਜ ਦੀਆਂ ਧੁੰਮਾਂ ਪੈ ਗਈਆਂ। ਤਾਂ ਇੱਕ ਦਿਨ ਫਿਰ ਉਹ ਇਹੋ ਜਿਹਾ ਆਇਆ ਜਦੋਂ ਉਸਨੇ ਆਪਣੀ ਲੜਕੀ ਦਾ ਰਿਸ਼ਤਾ ਰਾਜੇ ਕੰਸ ਨੂੰ ਕੀਤਾ। ਰਾਜੇ ਕੰਸ ਦਾ ਉਹ ਸਹੁਰਾ ਬਣਿਆ। ਰਾਜਾ ਕੰਸ ਕੌਣ ਸੀ ਭਲਾ? ਰਾਜਾ ਕੰਸ ਜਿਸ ਨੇ ਆਪਣੇ ਪਿਤਾ ਉਗਰਸੈਨ ਨੂੰ ਕੈਦ ਕਰ ਲਿਆ ਸੀ ਤੇ ਆਪ ਉਹ ਰਾਜਾ ਬਣ ਗਿਆ ਸੀ। ਬੜਾ ਪਾਪੀ ਸੀ ਰਾਜਾ ਕੰਸ ਤੇ ਕ੍ਰਿਸ਼ਨ ਭਗਵਾਨ ਦਾ ਮਾਮਾ ਲੱਗਦਾ ਸੀ। ਰਾਜਾ ਕੰਸ ਜਦੋਂ ਆਪਣੇ ਭਣੇਵੇਂ ਸ਼੍ਰੀ ਕ੍ਰਿਸ਼ਨ ਦੇ ਹੱਥੋਂ ਮਾਰਿਆ ਗਿਆ ਤਾਂ ਕੰਸ ਦੀ ਥਾਂ ਤੇ ਕ੍ਰਿਸ਼ਨ ਨੇ ਉਗਰਸੈਨ ਜੀ ਨੂੰ ਰਾਜ ਦੇ ਦਿੱਤਾ। ਤਾਂ ਆਪ ਦੇ ਜਵਾਈ ਦਾ ਬਦਲਾ ਲੈਣ ਵਾਸਤੇ ਜਰਾਸੰਧ ਨੇ ਉਗਰਸੈਨ ਦੇ ਰਾਜ ਉੱਤੇ ਹੱਲਾ ਬੋਲਤਾ। ਉਸ ਨੂੰ ਲੱਗਿਆ ਮੇਰੇ ਜਵਾਈ ਨੂੰ ਮਾਰਿਆ ਇਹਨਾਂ ਨੇ, ਤਾਂ ਉਹਨੇ ਹੱਲਾ ਬੋਲ ਦਿੱਤਾ। ਇਸੇ ਤਰ੍ਹਾਂ ਜਰਾਸੰਧ ਨੇ ਕੋਈ 18 ਹੱਲੇ ਕੀਤੇ ਮਥੁਰਾ ਤੇ ਅਤੇ ਉਗਰਸੈਨ ਦੇ ਰਾਜ ਦੇ ਉੱਤੇ, ਪਰ ਨਾ ਕ੍ਰਿਸ਼ਨ ਹੀ ਉਸ ਨੂੰ ਮਾਰ ਸਕਿਆ ਤੇ ਨਾ ਹੀ ਕ੍ਰਿਸ਼ਨ ਦੀ ਸ਼ਕਤੀ ਨੂੰ ਜਰਾਸੰਧ ਦੇ ਕੋਲੋਂ ਕੋਈ ਨੁਕਸਾਨ ਪੁੱਜਿਆ, ਕਿਉਂਕਿ ਉਹ ਵੀ ਬੜਾ ਬਲਵਾਨ ਸੀ ਤੇ ਕ੍ਰਿਸ਼ਨ ਜੀ ਫਿਰ ਭਗਵਾਨ ਸਨ। ਤੇ ਪਰ ਉਹਨੇ ਬੜਾ ਜ਼ੋਰ ਲਾਇਆ, ਉਹ ਕ੍ਰਿਸ਼ਨ ਜੀ ਦਾ ਕੁਝ ਵਿਗਾੜ ਨਾ ਸਕਿਆ ਤੇ ਕ੍ਰਿਸ਼ਨ ਜੀ ਉਹਨੂੰ ਵੀ ਮਾਰ ਨਾ ਸਕੇ।
ਆਪਸ ਦੇ ਵਿੱਚ ਭਿਆਨਕ ਦੁਸ਼ਮਣੀ ਹੋ ਗਈ। ਪਾਂਡਵਾਂ ਨੇ ਜਦੋਂ ਅਸਮੇਧ ਜੱਗ ਦਾ ਘੋੜਾ ਫੇਰਿਆ ਤਾਂ ਜਰਾਸੰਧ ਨੇ ਉਸ ਘੋੜੇ ਨੂੰ ਫੜ ਕੇ ਬੰਨ੍ਹ ਲਿਆ। ਘੋੜੇ ਨੂੰ ਫੜਨ ਦਾ ਮਤਲਬ ਸੀ ਕਿ ਜਰਾਸੰਧ ਪਾਂਡਵਾਂ ਨੂੰ ਚੱਕਰਵਰਤੀ ਹੋਣਾ ਪ੍ਰਵਾਨ ਨਹੀਂ ਕਰਦਾ। ਜੇ ਉਹਨਾਂ ਪ੍ਰਵਾਨ ਕਰਾਉਣਾ ਹੈ ਤਾਂ ਲੜਾਈ ਲੜ ਕੇ ਦੇਖ ਲੈਣ। ਪੁਰਾਣੇ ਸਮਿਆਂ ਵਿੱਚ ਜਦੋਂ ਕੋਈ ਬਾਦਸ਼ਾਹ ਚੱਕਰਵਰਤੀ ਬਣਨਾ ਚਾਹੁੰਦਾ, ਚੱਕਰਵਰਤੀ ਦਾ ਭਾਵ ਹੁੰਦਾ ਸੀ ਵੀ ਬਹੁਤ ਦੂਰ ਦੂਰ ਦੇ ਰਾਜੇ ਉਹਨੂੰ ਆਪ ਦਾ ਮੋਹਰੀ ਤੇ ਵੱਡਾ ਮੰਨ ਲੈਣ ਤੇ ਉਹਦੀ ਅਧੀਨਗੀ ਕਬੂਲ ਕਰ ਲੈਣ, ਤਾਂ ਉਹ ਇੱਕ ਘੋੜਾ ਛੱਡ ਦਿੰਦਾ ਸੀਗਾ। ਉਹਦੇ ਨਾਲ ਉਸ ਦੇ ਸੂਹੀਏ, ਉਸ ਦੀਆਂ ਫੌਜਾਂ ਦੇ ਸਿਪਾਹੀ ਜਾਂ ਹੋਰ ਸਿਆਣੇ ਪਤਵੰਤੇ ਬੰਦੇ ਉਹਦੇ ਨਾਲ ਨਾਲ ਜਾਂਦੇ ਸੀ ਘੋੜੇ ਦੇ। ਘੋੜਾ ਅੱਗੇ ਅੱਗੇ ਚਲਿਆ ਜਾਂਦਾ ਤੇ ਜਿਸ ਰਾਜ ਦੇ ਵਿੱਚ ਦੀ ਉਹ ਜਾਂਦਾ ਤੇ ਉਸ ਰਾਜ ਦਾ ਜਿਹੜਾ ਰਾਜਾ ਸੀ ਉਸ ਘੋੜੇ ਦਾ ਤੇ ਸਿਪਾਹੀਆਂ ਦਾ ਮਾਨ ਤਾਨ ਕਰਦਾ, ਉਹਨੂੰ ਅੱਗੇ ਲੰਘਾ ਆਉਂਦਾ। ਉਹਦਾ ਭਾਵ ਸੀ ਵੀ ਮੈਂ ਜਿਹਨੇ ਘੋੜਾ ਛੱਡਿਆ ਉਹਨੂੰ ਆਪਦਾ ਆਗੂ ਮੰਨਦਾ। ਤੇ ਜੇ ਕੋਈ ਰਾਜਾ ਉਸ ਘੋੜੇ ਨੂੰ ਫੜ ਲੈਂਦਾ ਸੀ, ਅੱਗੇ ਲੰਘਣ ਨਹੀਂ ਦਿੰਦਾ ਸੀ, ਤਾਂ ਇਹਦਾ ਭਾਵ ਇਹ ਹੁੰਦਾ ਸੀ ਵੀ ਮੈਂ ਇਸ ਘੋੜੇ ਨੂੰ ਛੱਡਣ ਵਾਲੇ ਰਾਜੇ ਦੀ ਅਗਵਾਈ ਕਬੂਲ ਨਹੀਂ ਕਰਦਾ, ਤੇ ਜੇ ਉਹਨੇ ਮੇਰਾ ਸਰਦਾਰ ਬਣਨਾ ਤਾਂ ਮੇਰੇ ਨਾਲ ਫਿਰ ਜੰਗ ਯੁੱਧ ਕਰਕੇ ਦੇਖ ਲੈ। ਤਾਂ ਜਰਾਸੰਧ ਨੇ ਉਹ ਘੋੜਾ ਫੜ ਲਿਆ। ਅਸਮੇਧ ਜੱਗ ਦੇ ਘੋੜੇ ਨੂੰ ਜਦੋਂ ਫੜਿਆ ਹੋਇਆ ਸੁਣਿਆ ਤਾਂ ਅਰਜਨ ਨੇ ਭੀਮ ਸੈਨ ਅਤੇ ਕ੍ਰਿਸ਼ਨ ਜੀ ਨੂੰ ਨਾਲ ਲੈ ਕੇ ਜਰਾਸੰਧ ਦੇ ਦੇਸ਼ ਮਗਧ ਦੇ ਉੱਤੇ ਹਮਲਾ ਕਰਤਾ। ਉਹਦੀ ਰਾਜਧਾਨੀ ਗਿਰੀਵਰਜ ਸੀ। ਉੱਥੇ ਭਿਆਨਕ ਯੁੱਧ ਹੋਇਆ। ਦੋਵੇਂ ਪਾਸਿਆਂ ਦੀਆਂ ਫੌਜਾਂ ਲੜਦੀਆਂ ਰਹੀਆਂ। ਅੰਤ ਨੂੰ ਜਰਾਸੰਧ ਅਤੇ ਭੀਮ ਦੇ ਵਿਚਾਲੇ ਯੁੱਧ ਹੋਣਾ ਸ਼ੁਰੂ ਹੋਇਆ। ਸਿੱਧਾ ਸਾਹਮਣੇ ਯੁੱਧ ਹੋ ਗਿਆ ਉਹਨਾਂ ਦਾ। ਭੀਮ ਤੇ ਅਰਜਨ ਕੋਲੋਂ ਜਰਾਸੰਧ ਨਾ ਮਰਦਾ ਦੇਖ ਕੇ ਕ੍ਰਿਸ਼ਨ ਨੇ ਦੋਵਾਂ ਨੂੰ ਇਸ਼ਾਰਾ ਕੀਤਾ। ਕ੍ਰਿਸ਼ਨ ਜੀ ਦੇ ਹੱਥ ਵਿੱਚ ਇੱਕ ਕਾਨਾ ਫੜਿਆ ਹੋਇਆ ਸੀਗਾ ਤੇ ਕ੍ਰਿਸ਼ਨ ਜੀ ਨੇ ਉਸ ਕਾਨੇ ਨੂੰ ਉੱਪਰ ਤੋਂ ਥੱਲੇ ਤੱਕ ਆਪਣੇ ਅੰਗੂਠੇ ਦੇ ਨਹੁੰ ਨਾਲ ਪਾੜ ਕੇ ਉਹਦੇ ਦੋ ਫਾੜ ਕਰਕੇ ਇੱਕ ਖੱਬੇ ਇੱਕ ਸੱਜੇ ਸਿੱਟ ਦਿੱਤਾ। ਤੇ ਉਹਦਾ ਭਾਵ ਇਸ਼ਾਰਾ ਸੀ ਕਿ ਇਸ ਕਾਨੇ ਵਾਂਗੂ ਜਰਾਸੰਧ ਨੂੰ ਤੁਸੀਂ ਵਿਚਕਾਰੋਂ ਪਾੜ ਦਿਓ। ਭੀਮ ਨੇ ਜਰਾਸੰਧ ਦੇ ਸੱਜੇ ਪੱਟ ਉੱਤੇ ਪੈਰ ਰੱਖ ਕੇ ਖੱਬੇ ਨੂੰ ਉੱਪਰ ਖਿੱਚਿਆ ਤਾਂ ਉਸ ਦਾ ਜਿਹੜਾ ਜੋੜ ਲੱਗਿਆ ਹੋਇਆ ਸੀ ਸਰੀਰ ਦਾ, ਉਹ ਜੋੜ ਖੁੱਲ੍ਹ ਗਿਆ, ਉਹਦਾ ਸਰੀਰ ਵਿਚਕਾਰੋਂ ਪਾਟ ਗਿਆ। ਤਾਂ ਜਿਵੇਂ ਉਹ ਜਨਮ ਵੇਲੇ ਦੋ ਫਾੜ ਸੀ, ਉਂਝ ਹੀ ਉਹ ਦੋ ਫਾੜ ਹੋ ਗਿਆ ਤੇ ਉਹ ਦੈਤਨੀ ਦਾ ਪਾਲਿਆ ਹੋਇਆ ਜਰਾਸੰਧ ਮਾਰਿਆ ਗਿਆ।
ਹੁਣ ਜਰਾਸੰਧ ਦਾ ਨਾਮ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਗੌੜੀ ਰਾਗ ਦੇ ਵਿੱਚ ਉਚਾਰਨ ਕੀਤਾ ਹੈ। ਸਤਿਗੁਰੂ ਜੀ ਨੇ ਬਚਨ ਕੀਤਾ, ਜਰਾਸੰਧ ਕਾਲ ਜਮਨ ਸੰਘਾਰੇ। ਹੁਣ ਜਰਾਸੰਧ ਦਾ ਨਾਮ ਇੱਥੇ ਮਹਾਰਾਜ ਨੇ ਲਿਆ, ਤੇ ਜੇ ਕਿਸੇ ਨੇ ਹੁਣ ਗੁਰਬਾਣੀ ਦੀ ਕਥਾ ਕਰਨੀ ਹੋਵੇ ਜਾਂ ਗੁਰਬਾਣੀ ਨੂੰ ਪੂਰੀ ਤਰ੍ਹਾਂ ਸਮਝਣਾ ਹੋਵੇ, ਤੇ ਜਦੋਂ ਸ਼ਬਦ ਆਊਗਾ ਜਰਾਸੰਧ, ਤੇ ਫਿਰ ਦਿਮਾਗ ਵਿੱਚ ਪ੍ਰਸ਼ਨ ਤਾਂ ਆਊਗਾ ਨਾ ਵੀ ਜਰਾਸੰਧ ਕੌਣ ਸੀ। ਤਾਂ ਜਰਾਸੰਧ ਕੌਣ ਸੀ, ਇਹ ਉਹਦੀ ਕਥਾ ਜੋ ਆਪਾਂ ਸਰਵਣ ਕੀਤੀ ਹੈ। ਇਸ ਕਰਕੇ ਸੰਗਤ ਜੀ, ਗੁਰਬਾਣੀ ਦਾ ਪੂਰੀ ਤਰ੍ਹਾਂ ਅਰਥ ਸੁਣਨ ਪੜ੍ਹਨ ਵਾਸਤੇ ਹਿੰਦੂ ਧਰਮ ਦੇ ਬਹੁਤ ਸਾਰੇ ਗ੍ਰੰਥ ਪੜ੍ਹਨੇ ਪੈਂਦੇ ਆ। ਕਈ ਸਾਡੇ ਸਿੱਖ ਧਰਮ ਦੇ ਕਥਾਵਾਚਕ ਕੀਰਤਨੀਏ ਜਿਹੜੇ ਆਪਣੇ ਆਪ ਨੂੰ ਬਹੁਤੇ ਕੱਟੜ ਤੇ ਦੂਜਿਆਂ ਨਾਲੋਂ ਚੰਗੇ ਸਿੱਖ ਕਹਾਉਂਦੇ ਆ ਵੀ ਸਾਡੇ ਵਰਗਾ ਕੋਈ ਚੰਗਾ ਸਿੱਖ ਨਹੀਂ, ਤੇ ਦੂਜਿਆਂ ਨੂੰ ਕਿਸੇ ਨੂੰ ਬ੍ਰਾਹਮਣਵਾਦੀ, ਕਿਸੇ ਨੂੰ ਸਾਧੜਾ, ਕਿਸੇ ਨੂੰ ਕੁਝ ਇਸ ਤਰ੍ਹਾਂ ਦੇ ਸ਼ਬਦ ਵਰਤਦੇ ਆ। ਤਾਂ ਉਹ ਅਕਸਰ ਇਹ ਗੱਲ ਕਹਿੰਦੇ ਆ ਵੀ ਇਹ ਤਾਂ ਹਿੰਦੂਵਾਦੀ ਲੋਕ ਨੇ। ਕਿਉਂ ਨੇ? ਕਹਿੰਦੇ ਕਿਉਂਕਿ ਕਹਿੰਦੇ ਹਿੰਦੂਆਂ ਦੇ ਗ੍ਰੰਥ ਪੜ੍ਹਦੇ ਆ। ਤਾਂ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਆਪਾਂ ਕਿੰਨੀਆਂ ਸਾਖੀਆਂ ਉਹ ਸਾਂਝੀਆਂ ਕੀਤੀਆਂ ਨੇ ਜਿਹੜੀਆਂ ਹਿੰਦੂ ਧਰਮ ਦੇ ਵਿੱਚ ਹੋਈਆਂ ਨੇ, ਤੇ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀਆਂ ਤੋਂ ਬਹੁਤ ਪਹਿਲਾਂ ਦੀਆਂ ਵਾਰਤਾਂ ਨੇ, ਤੇ ਉਹਨਾਂ ਦਾ ਜ਼ਿਕਰ ਹਿੰਦੂ ਧਰਮ ਦੇ ਗ੍ਰੰਥਾਂ ਦੇ ਵਿੱਚ ਹੈ। ਤਾਂ ਜੇਕਰ ਕਿਸੇ ਨੇ ਗੁਰਬਾਣੀ ਦੀ ਪੂਰੀ ਕਥਾ ਕਰਨੀ ਹੋਵੇ ਜਾਂ ਜੇ ਕਿਸੇ ਨੇ ਗੁਰਬਾਣੀ ਦੇ ਅਰਥ ਲਿਖਣੇ ਹੋਣ, ਟੀਕਾ ਲਿਖਣਾ ਹੋਵੇ, ਤਾਂ ਜਦੋਂ ਫਿਰ ਉਹਨਾਂ ਸਤਪੁਰਸ਼ਾਂ ਦਾ ਨਾਮ ਆਵੇਗਾ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਬਹੁਤ ਸਾਲ, ਬਹੁਤ ਯੁੱਗ ਪਹਿਲਾਂ ਦੇ ਆ, ਤੇ ਫਿਰ ਉਹ ਕਿਵੇਂ ਲਿਖੇਗਾ ਜੀ, ਕਿੱਥੋਂ ਲਿਖੇਗਾ ਉਹ? ਤਾਂ ਫਿਰ ਉਸ ਨੂੰ ਉਹ ਗ੍ਰੰਥ ਤਾਂ ਪੜ੍ਹਨੇ ਪੈਣਗੇ ਹੀ ਨਾ ਜਿਨ੍ਹਾਂ ਦੇ ਵਿੱਚ ਉਹਨਾਂ ਦੀ ਕਥਾ ਲਿਖੀ ਹੈ। ਜਿਵੇਂ ਅੱਜ ਆਪ ਜੀ ਨੇ ਜਰਾਸੰਧ ਦੀ ਕਥਾ ਸਰਵਣ ਕੀਤੀ ਆ, ਤੇ ਕੱਲ ਜਿਹੜਾ ਭੋਗ ਪਿਆ ਕਥਾ ਦਾ ਸੰਪੂਰਨ ਹੋਈ ਆ 2 ਦਿਨਾਂ ਦੇ ਵਿੱਚ ਰਾਜੇ ਜਨਮੇਜੇ ਦੀ ਕਥਾ। ਹੁਣ ਰਾਜਾ ਜਨਮੇਜਾ ਕੋਈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਮੇਂ ਜਾਂ ਉਦੋਂ ਬਾਅਦ ਜਾਂ ਕੋਈ ਗੁਰੂ ਸਾਹਿਬ ਦਾ ਸਿੱਖ ਤਾਂ ਉਹ ਹੈ ਨਹੀਂ ਸੀਗਾ। ਤਾਂ ਉਹਦਾ ਨਾਮ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇੱਕ ਨਹੀਂ ਕਈ ਥਾਵਾਂ ਤੇ ਮਹਾਰਾਜ ਨੇ ਜ਼ਿਕਰ ਕੀਤਾ। ਇੱਥੇ ਜਰਾਸੰਧ ਦਾ ਦੇਖੋ ਜ਼ਿਕਰ ਗੌੜੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਵਚਨ, ਜਰਾਸੰਧ ਕਾਲ ਜਮਨ ਸੰਘਾਰੇ। ਤੇ ਜੇ ਹੁਣ ਗੁਰਬਾਣੀ ਦਾ ਪੂਰਾ ਅਰਥ ਕਰਕੇ ਸੰਗਤ ਨੂੰ ਸੁਣਾਉਣਾ ਹੋਵੇ ਜਾਂ ਆਪ ਵਿਚਾਰਨਾ ਹੋਵੇ ਜਾਂ ਲਿਖਣਾ ਹੋਵੇ, ਤੇ ਫੇਰ ਜਰਾਸੰਧ ਦਾ ਹੁਣ ਇਹਦਾ ਕੋਈ ਅਰਥ ਤਾਂ ਹੈ ਨਹੀਂ ਵੀ ਜਿਹੜੇ ਕਿਸੇ ਸ਼ਬਦ ਦਾ ਕੋਈ ਅਰਥ ਹੈ ਵੀ ਇਹਦਾ ਭਾਈ ਆਪਾਂ ਦੱਸ ਦਈਏ ਇਹਦਾ ਅਰਥ ਹੈ। ਹੁਣ ਜਰਾਸੰਧ ਤੇ ਇੱਕ ਰਾਜੇ ਦਾ ਨਾਮ ਸੀ, ਉਹ ਰਾਜਾ ਕੌਣ ਸੀ, ਕੀ ਗੱਲਬਾਤ ਸੀ, ਇਹ ਤਾਂ ਫਿਰ ਆਪਾਂ ਨੂੰ ਗ੍ਰੰਥਾਂ ਨੂੰ ਪੜ੍ਹ ਕੇ ਹੀ ਪਤਾ ਲੱਗੂਗਾ ਨਾ। ਤੇ ਬਾਣੀ ਦੇ ਵਿੱਚ ਇਹ ਵੀ ਨਹੀਂ ਲਿਖਿਆ ਹੋਇਆ ਵੀ ਜਰਾਸੰਧ ਕੋਈ ਰਾਜਾ ਸੀ। ਜਰਾਸੰਧ ਕੌਣ ਸੀ, ਇਹ ਤਾਂ ਉਹਨਾਂ ਦੇ ਗ੍ਰੰਥਾਂ ਨੂੰ ਪੜ੍ਹ ਕੇ ਹੀ ਪਤਾ ਲੱਗੂਗਾ। ਇਸ ਕਰਕੇ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵੀ ਇਹ ਬਚਨ ਹੈ ਸਿੱਖ ਨੂੰ ਕਿ ਅਨਮੱਤਾਂ ਦੇ ਗ੍ਰੰਥ ਪੜ੍ਹਨੇ। ਅਨਮੱਤ ਮਤਲਬ ਸਿੱਖ ਮੱਤ ਤੋਂ ਬਗੈਰ ਹੋਰ ਮੱਤ ਨੇ ਜਿਹੜੇ, ਹਿੰਦੂ ਮੱਤ ਹੈ, ਮੁਸਲਮਾਨੀ ਮੱਤ ਹੈ, ਈਸਾਈ ਮੱਤ ਜਾਂ ਕੋਈ ਵੀ ਹੈ, ਉਹਨਾਂ ਦੇ ਗ੍ਰੰਥ ਪੜ੍ਹਨੇ ਹੈ, ਪਰ ਜਿਹੜਾ ਨਿਸ਼ਚਾ ਤੇ ਭਰੋਸਾ ਰੱਖਣਾ ਉਹ ਗੁਰੂ ਗ੍ਰੰਥ ਸਾਹਿਬ ਤੇ ਰੱਖਣਾ। ਸਿੱਖ ਮੱਤ ਦੇ ਗ੍ਰੰਥਾਂ ਨੂੰ ਉਹਨਾਂ ਨੂੰ ਮੋਹਰੀ ਮੰਨਣਾ, ਪਰ ਪੜ੍ਹਨੇ ਦੂਜੇ ਧਰਮਾਂ ਦੇ ਗ੍ਰੰਥ ਜ਼ਰੂਰੀ ਨੇ। ਇਹ ਮਹਾਰਾਜ ਜੀਆਂ ਨੇ ਤਾਂ ਬਚਨ ਕਿਹਾ। ਸੋ ਸਾਧ ਸੰਗਤ ਜੀ, ਅੱਗੇ ਜਿਹੜੀ ਸਾਖੀ ਆ ਰਹੀ ਹੈ, 59 ਨੰਬਰ ਪ੍ਰਸੰਗ ਆ ਰਿਹਾ ਹੈ, ਸ਼੍ਰੀ ਕ੍ਰਿਸ਼ਨ ਜੀ ਦਾ ਹਾਥੀ ਨੂੰ ਮਾਰਨਾ। ਰਾਜਾ ਕੰਸ ਭਾਵੇਂ ਕ੍ਰਿਸ਼ਨ ਦਾ ਮਾਮਾ ਲੱਗਦਾ ਸੀ, ਪਰ ਉਹ ਸਦਾ ਹੀ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੂੰ ਮਰਵਾਉਣ ਦਾ ਯਤਨ ਕਰਦਾ ਰਿਹਾ, ਕਿਉਂਕਿ ਉਸ ਨੂੰ ਆਕਾਸ਼ਬਾਣੀ ਹੋਈ ਸੀ ਵੀ ਤੂੰ ਆਪਦੇ ਭਾਣਜੇ ਦੇ ਹੱਥੋਂ ਮਰੇਂਗਾ। ਤਾਂ ਉਹਨੇ ਮਨ ਵਿੱਚ ਇਹ ਪੱਕੀ ਧਾਰਨ ਕੀਤੀ ਹੋਈ ਸੀ ਵੀ ਮੈਂ ਆਪਣੇ ਭਾਣਜੇ ਨੂੰ ਜਿਉਂਦੇ ਹੀ ਨਹੀਂ ਰਹਿਣ ਦੇਣਾ, ਤੇ ਫਿਰ ਮੈਨੂੰ ਕੌਣ ਮਾਰੇਗਾ। ਜਦੋਂ ਕੰਸ ਨੂੰ ਪਤਾ ਲੱਗਿਆ ਕਿ ਮੈਨੂੰ ਮਾਰਨ ਵਾਲਾ ਕ੍ਰਿਸ਼ਨ, ਉਹ ਤਾਂ ਗਵਾਲਿਆਂ ਦੇ ਨਾਲ ਰਹਿੰਦਾ ਹੈ। ਗਵਾਲੇ ਕਹਿੰਦੇ ਜਿਹੜੇ ਗਊਆਂ ਨੂੰ ਚਾਰ ਕੇ ਉਹਨਾਂ ਦਾ ਦੁੱਧ ਬਾਅਦ ਕੱਢਦੇ ਆ, ਘਿਓ ਬਣਾਉਂਦੇ ਆ, ਉਹਨੂੰ ਗਵਾਲੇ ਕਹਿੰਦੇ ਆ। ਦੋਧੀ ਕਹਿ ਲਈਏ ਜਿਵੇਂ ਆਪਾਂ। ਉਸਨੇ ਗਵਾਲਿਆਂ ਦੇ ਬਾਲਕਾਂ ਨੂੰ ਮਥੁਰਾਪੁਰੀ ਵਿੱਚ ਸੱਦ ਲਿਆ। ਗਵਾਲਿਆਂ ਦੇ ਜਿੰਨੇ ਲੜਕੇ ਸੀ ਉਹਨਾਂ ਨੂੰ ਸੱਦਾ ਦੇ ਕੇ ਮਥੁਰਾਪੁਰੀ 'ਚ ਸੱਦ ਲਿਆ ਵੀ ਆ ਜਾਓ ਭਾਈ। ਕਾਹਦੇ ਵਾਸਤੇ? ਉਹ ਕਹਿੰਦਾ ਘੋਲ ਕਰਾਵਾਂਗੇ। ਤਾਂ ਸ਼੍ਰੀ ਕ੍ਰਿਸ਼ਨ ਜੀ, ਅਕਰੂਰ ਜੀ, ਬਲਦੇਵ ਜੀ ਤੇ ਹੋਰ ਗਵਾਲੇ ਮੁੰਡਿਆਂ ਦੇ ਨਾਲ ਉਹ ਸਾਰੇ ਮਥੁਰਾ ਚਲੇ ਗਏ। ਪਰ ਕੰਸ ਨੇ ਇੱਕ ਹਾਥੀ ਅਖਾੜੇ ਦੇ ਅੱਗੇ ਖਿਲਾਰ ਛੱਡਿਆ ਸੀ, ਉਹਦਾ ਨਾਮ ਸੀ ਕੁਬਲੀਆ। ਹਾਥੀ ਦਾ ਨਾਮ ਸੀ ਕੁਬਲੀਆ, ਤਾਂ ਕਿ ਉਹ ਸ਼੍ਰੀ ਕ੍ਰਿਸ਼ਨ ਜੀ ਨੂੰ ਮਾਰ ਦੇਵੇ। ਜਦੋਂ ਸ਼੍ਰੀ ਕ੍ਰਿਸ਼ਨ ਜੀ ਹਾਥੀ ਦੇ ਕੋਲ ਗਏ ਤਾਂ ਉਹਨਾਂ ਨੇ ਮਹਾਵਤ ਨੂੰ ਆਖਿਆ ਵੀ ਹਾਥੀ ਨੂੰ ਪਰੇ ਕਰ ਲੈ ਭਾਈ। ਪਰ ਮਹਾਵਤ ਨੇ ਹਾਥੀ ਨੂੰ ਪਾਸੇ ਨਾ ਕੀਤਾ। ਤਾਂ ਸ਼੍ਰੀ ਕ੍ਰਿਸ਼ਨ ਜੀ ਉਹਦੇ ਸੁੰਡ ਉੱਤੇ ਮੁੱਕੀਆਂ ਮਾਰਨ ਲੱਗੇ, ਕਿਉਂਕਿ ਭਗਵਾਨ ਜੀ ਕ੍ਰਿਸ਼ਨ ਜੀ ਦਾ ਅਵਤਾਰ ਸਨ, ਤਾਂ ਉਹਨਾਂ ਦੀਆਂ ਮੁੱਕੀਆਂ ਵਿੱਚ ਬਹੁਤ ਬਲ ਸੀ ਤੇ ਹਾਥੀ ਉਹਨਾਂ ਦੀਆਂ ਮੁੱਕੀਆਂ ਦੀ ਮਾਰ ਨਾ ਸਹਿ ਸਕਿਆ।
ਤੇ ਨਾ ਹਾਥੀ ਸੁੰਡ ਦੇ ਨਾਲ ਕ੍ਰਿਸ਼ਨ ਜੀ ਨੂੰ ਚੁੱਕ ਸਕਿਆ। ਸ਼੍ਰੀ ਕ੍ਰਿਸ਼ਨ ਜੀ ਹਾਥੀ ਦੇ ਸੁੰਡ ਦੇ ਉੱਤੇ ਚੜ੍ਹ ਗਏ ਤਾਂ ਹਾਥੀ ਆਪਣੇ ਸੁੰਡ ਨਾਲ ਕ੍ਰਿਸ਼ਨ ਜੀ ਨੂੰ ਮਾਰਨਾ ਚਾਹੁੰਦਾ ਸੀ, ਪਰ ਕ੍ਰਿਸ਼ਨ ਜੀ ਨੂੰ ਨਾ ਤਾਂ ਉਹ ਤਾਹਾਂ ਚੁੱਕ ਸਕਿਆ, ਉਛਾਲ ਸਕਿਆ। ਤੇ ਫਿਰ ਜਦੋਂ ਕ੍ਰਿਸ਼ਨ ਜੀ ਨੇ ਮੁੱਕੀਆਂ ਉਹਦੇ ਸੁੰਡ ਉੱਤੇ ਮਾਰੀਆਂ ਤਾਂ ਉਹ ਦਰਦ ਨਾ ਝੱਲ ਸਕਿਆ। ਸ਼੍ਰੀ ਕ੍ਰਿਸ਼ਨ ਜੀ ਨੇ ਐਸੇ ਦਾਅ ਪੇਚ ਹਾਥੀ ਨਾਲ ਖੇਡੇ ਕਿ ਉਹ ਹਾਥੀ ਧਰਤੀ ਤੇ ਡਿੱਗ ਪਿਆ ਤੇ ਮਰ ਗਿਆ। ਇੰਨੇ ਨੂੰ ਕ੍ਰਿਸ਼ਨ ਜੀ ਅਤੇ ਬਲਦੇਵ ਜੀ ਅਖਾੜੇ 'ਚ ਪਹੁੰਚ ਗਏ ਤੇ ਉਹਨਾਂ ਨੇ ਫਿਰ ਅਖਾੜੇ ਦੇ ਵਿੱਚ ਕੰਸ ਨੂੰ ਮਾਰ ਸੁੱਟਿਆ। ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਇਸ ਕੁਬਲੀਆ ਨਾਮ ਦੇ ਹਾਥੀ ਦੀ ਬਾਬਤ ਆਪਣੀ ਬਾਣੀ ਦੇ ਵਿੱਚ ਸੋਰਠ ਰਾਗ ਦੇ ਵਿੱਚ ਫਰਮਾਨ ਕਰਦੇ ਆ। ਕੁਬਲੀਆ ਪੀੜ ਆਪ ਮਰਾਏ ਦਾ ਪਿਆਰਾ, ਕਰ ਬਾਲਕ ਰੂਪ ਪਚਾਹਾ। ਹੁਣ ਇੱਥੇ ਕੁਬਲੀਆ ਹਾਥੀ ਦਾ ਨਾਮ ਮਹਾਰਾਜ ਨੇ ਜ਼ਿਕਰ ਕੀਤਾ ਹੈ। ਤੋ ਸਾਧ ਸੰਗਤ ਜੀ, ਇਸ ਕਰਕੇ ਵੀ ਜਿੰਨੇ ਵੀ ਅਨਮੱਤਾਂ ਦੇ ਨਾਮ, ਖਾਸ ਕਰਕੇ ਹਿੰਦੂ ਧਰਮ ਦੇ ਨਾਮ ਹੀ ਜ਼ਿਆਦੇ ਗੁਰਬਾਣੀ ਚ ਆਏ ਆ, ਤੇ ਕੋਈ ਵਿਰਲਾ ਟਾਵਾਂ ਨਾਮ ਮੁਸਲਮਾਨੀ ਮੱਤ ਦਾ ਵੀ ਆਇਆ, ਤੇ ਬੁੱਧ ਮੱਤ ਤੇ ਜੈਨ ਮੱਤ ਦਾ ਵੀ ਥੋੜਾ ਜਿਹਾ ਜ਼ਿਕਰ ਗੁਰੂ ਪਾਤਸ਼ਾਹਾਂ ਨੇ ਬਾਣੀ ਦੇ ਵਿੱਚ ਕੀਤਾ ਹੈ। ਤੇ ਹੋਰ ਕਿਸੇ ਮੱਤ ਦਾ ਜ਼ਿਕਰ, ਜਿਵੇਂ ਈਸਾਈ ਮੱਤ ਜਾਂ ਯਹੂਦੀ ਮੱਤ, ਉਹਨਾਂ ਮੱਤਾਂ ਦੀ ਬਾਬਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਨੇ ਕੋਈ ਜ਼ਿਕਰ ਨਹੀਂ ਕੀਤਾ। ਤੋ ਜਿੰਨਿਆਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਹੋਇਆ, ਉਹਨਾਂ ਸਾਰਿਆਂ ਦੀ ਆਪਾਂ ਬੜੀ ਮਨੋਹਰ ਕਥਾ ਸਰਵਣ ਕਰ ਰਹੇ ਹਾਂ। ਤੇ ਜਿੰਨਾ ਚਿਰ ਆਪਾਂ ਇਹ ਬਚਨ ਨਹੀਂ ਸੁਣੇ ਸੀ, ਹੋ ਸਕਦਾ ਓਨਾ ਚਿਰ ਆਪਾਂ ਨੂੰ ਇਹਨਾਂ ਦੇ ਨਾਮਾਂ ਬਾਰੇ ਵੀ ਨਾ ਪਤਾ ਹੋਵੇ। ਜਰਾਸੰਧ ਕੌਣ ਸੀ ਆਪਾਂ ਨੂੰ ਨਹੀਂ ਪਤਾ, ਜਨਮੇਜਾ ਕੌਣ ਸੀ ਕਈਆਂ ਨੂੰ ਨਹੀਂ ਪਤਾ। ਜਿਹੜੀ ਸੰਗਤ ਕਥਾ ਕੀਰਤਨ ਵਿੱਚ ਜਾਂਦੀ ਰਹਿੰਦੀ ਹੈ, ਉੱਥੇ ਸਤਿਪੁਰਸ਼ਾਂ ਤੋਂ ਕੋਈ ਨਾ ਕੋਈ ਇਦਾਂ ਦੇ ਬਚਨ ਦੀਵਾਨ ਵਿੱਚ ਸਾਖੀਆਂ ਪ੍ਰਮਾਣ ਸੁਣਦੇ ਰਹਿੰਦੇ ਆ, ਉਹਨਾਂ ਦੀ ਗੱਲ ਵੱਖਰੀ ਆ। ਪਰ ਆਮ ਕਰਕੇ ਬਹੁਤੇ ਲੋਕਾਂ ਨੂੰ, ਬਹੁਤੀ ਸੰਗਤ ਨੂੰ ਇਹਨਾਂ ਦੇ ਨਾਵਾਂ ਦਾ ਵੀ ਪਤਾ ਨਹੀਂ, ਇਤਿਹਾਸ ਦਾ ਉਹਨਾਂ ਨੂੰ ਕੀ ਪਤਾ ਹੋਣਾ। ਸੋ ਇਸ ਕਰਕੇ ਆਪਾਂ ਇਹ ਕੋਸ਼ਿਸ਼ ਕੀਤੀ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਨੇ ਜਿੰਨੇ ਵੀ ਨਾਮ ਜੋ ਵੀ ਇਹਦੇ ਵਿੱਚ ਮਹਾਰਾਜ ਜੀਆਂ ਨੇ ਕਿਸੇ ਵੀ ਪ੍ਰਕਰਨ ਦੇ ਵਿੱਚ ਲੈ ਕੇ ਆਂਦੇ ਆ, ਤੇ ਆਪਾਂ ਉਹਨਾਂ ਦੇ ਵਾਸਤੇ ਉਹਨਾਂ ਦੀ ਬਾਬਤ ਥੋੜਾ ਬਹੁਤ ਆਪਾਂ ਜਾਣਕਾਰੀ ਸਾਖੀਆਂ ਦੇ ਰੂਪ ਦੇ ਵਿੱਚ ਸਾਂਝੀ ਕਰੀਏ। ਲੋਕ ਸੁਖੀਏ ਪਰਲੋਕ ਸੁਹੇਲੇ ਬਣੀਏ। ਸੋ ਆਓ ਭੁੱਲਾਂ ਚੁੱਕਾਂ ਦੀ ਖਿਮਾ। ਕੱਲ ਦੇ ਸਮੇਂ ਦੇ ਵਿੱਚ ਅੱਗੇ ਜਿਹੜੀ ਸਾਖੀ ਆ ਰਹੀ ਹੈ, ਇੱਕ ਚੰਡੂਰ ਨਾਮ ਮਹਾਰਾਜ ਨੇ ਪਹਿਲਵਾਨ ਦਾ ਨਾਮ ਇੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ ਵਿੱਚ। ਇਹ ਚੌਥੇ ਪਾਤਸ਼ਾਹ ਜੀਆਂ ਦੀ ਬਾਣੀ ਦੇ ਵਿੱਚ ਹੀ ਆਉਂਦਾ ਹੈ ਬਚਨ ਇੱਥੇ। ਚੰਡੂਰ ਤੇ ਸ਼੍ਰੀ ਕ੍ਰਿਸ਼ਨ ਜੀ ਦਾ ਘੋਲ, ਇਹ ਵੀ ਆਪਾਂ ਕੱਲ ਨੂੰ ਸਰਵਣ ਕਰਾਂਗੇ। ਫਿਰ ਮਹਾਰਾਜ ਜੀਆਂ ਨੇ ਆਸਾ ਜੀ ਦੀ ਵਾਰ ਦੇ ਵਿੱਚ ਇੱਕ ਬਚਨ ਕਿਹਾ ਗੁਰੂ ਨਾਨਕ ਸਾਹਿਬ ਜੀ ਨੇ, ਜੁਜ ਮਹਿ ਜੋਰ ਛਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਮ ਭਇਆ। ਚੰਦਰਾਵਲ, ਚੰਦਰਾਵਲੀ ਮਤਲਬ ਕੌਣ ਸੀ ਇਹ? ਇਹ ਇੱਕ ਲੜਕੀ ਸੀ, ਔਰਤ ਸੀ ਇੱਕ ਚੰਦਰਾਵਲੀ। ਇਹਨੂੰ ਕ੍ਰਿਸ਼ਨ ਜੀ ਮਹਾਰਾਜ ਨੇ ਛਲ ਲਿਆ ਸੀ। ਤਾਂ ਉਹਦੇ ਛਲਣ ਦੀ ਕਥਾ ਅੱਗੇ ਉਹ ਆ ਰਹੀ ਹੈ। ਫਿਰ ਇਹ ਆਪਾਂ ਦੋਨੇ ਸਾਖੀਆਂ ਕੱਲ ਨੂੰ ਸਰਵਣ ਕਰਾਂਗੇ। ਉਸ ਤੋਂ ਬਾਅਦ ਦੇਵੀ ਦੇ ਤੀਰਥ ਥਾਪਣ ਦੀ ਕਥਾ ਆਉਣੀ ਹੈ, ਕਿਉਂਕਿ ਮਾਝ ਰਾਗ ਦੀ ਵਾਰ ਵਿੱਚ ਗੁਰੂ ਮਹਾਰਾਜ ਨੇ ਬਚਨ ਕਿਹਾ, 68 ਤੀਰਥ ਦੇਵੀ ਥਾਪੇ ਪੁਰਬੀ ਲਾਗੈ, ਪੁਰਬੀ ਲੱਗੈ ਬਾੜੀ। ਉਹ ਕਿਹੜੀ ਦੇਵੀ ਨੇ ਤੀਰਥਾਂ ਦੀ ਥਾਪਣਾ ਕੀਤੀ ਹੈ, ਤੇ ਉਹ ਇਤਿਹਾਸ, ਉਹ ਜ਼ਿਕਰ ਵੀ ਫਿਰ ਆਪਾਂ ਅਗਲੇ ਸਮਿਆਂ ਵਿੱਚ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।